ਦੇਖੋ, ਹਰ ਇੱਕ ਨੂੰ ਰਾਈਟ ਹੈ, ਕੋਈ ਆਦਮੀ ਆਪਣੇ ਰਿਸ਼ਤੇਦਾਰ ਨੂੰ ਜਾਂ ਦੋਸਤ ਮਿੱਤਰ ਨੂੰ ਜੇਲ੍ਹ ਵਿੱਚ ਜਾ ਕੇ ਮਿਲਣਾ ਚਾਹੁੰਦਾ, ਸਭ ਦਾ ਅਧਿਕਾਰ ਹੈ। ਔਰ ਉਹਨਾਂ ਨੇ ਬਾਹਰ ਨਿਕਲ ਕੇ ਜਿਹੜੀ ਆਬਜ਼ਰਵੇਸ਼ਨ ਕੀਤੀ, ਉਹ ਬਿਲਕੁਲ ਪੰਜਾਬ ਦੇ ਬੱਚੇ ਬੱਚੇ ਦੀ ਜ਼ੁਬਾਨ ਤੇ ਆ ਕਿ aam aadmi party ਸਰਕਾਰ ਭਗਵੰਤ ਮਾਨ ਬਦਲਾਖੋਰੀ ਤੇ ਉਤਰੇ ਹੋਏ ਨੇ। ਜਿਹੜਾ ਵੀ ਇਹਨਾਂ ਦੀ ਸਰਕਾਰ ਦਾ ਕੋਈ ਵਿਰੋਧ ਕਰਦਾ, ਦਮ ਰੱਖਦਾ, ਉਹਦੇ ਤੇ ਝੂਠੇ ਮੁਕੱਦਮੇ ਦਰਜ ਕਰਕੇ ਇਹਨਾਂ ਨੇ ਸੁੱਟਿਆ। ਮੈਂ ਉਹਦਾ ਸ਼ਿਕਾਰ ਹਾਂ, ਮੇਰੇ ਤੇ ਛੇ ਫਾਲਸ ਕੇਸਿਸ ਰਜਿਸਟਰ ਹੋਏ ਨੇ। ਸਿਮਿਲਰਲੀ ਬਿਕਰਮ ਮਜੀਠੀਏ ਨੂੰ ਫੜਿਆ, ਉਹਨੂੰ ਕਰਪਸ਼ਨ ਵਾਲਾ ਕੇਸ ਬਣਾ ਕੇ ਤੇ ਕਹੀ ਜਾਂਦੇ ਸੀ ਕਿ ਅਸੀਂ ਨਸ਼ੇ ਦਾ ਇੱਕ ਵੱਡਾ ਸੌਦਾਗਰ ਫੜ ਲਿਆ। ਭਗਵੰਤ ਮਾਨ ਤੇ ਕੇਜਰੀਵਾਲ ਨੂੰ ਅੰਦਰ ਪਹਿਲਾਂ ਝਾਤ ਮਾਰਨੀ ਚਾਹੀਦੀ। ਤੁਸੀਂ ਉਹੀ ਵਿਅਕਤੀ ਹੋ ਜਿਹੜੇ ਉਹਨਾਂ ਦੇ ਜਾ ਕੇ ਡੇਰੇ ਤੇ ਮਿੰਨਤਾਂ ਕੱਢਦੇ ਸੀ, ਵੋਟਾਂ ਲੈਣ ਦੀ ਖਾਤਰ ਉਹਨਾਂ ਦੇ ਅੱਗੇ ਲਿਟਦੇ ਸੀਗੇ। ਅੱਜ ਉਹਨਾਂ ਨੇ ਕੋਈ ਸੱਚੀ ਗੱਲ ਕਹਿਤੀ ਪੰਜਾਬ ਦੀ ਬਦਲਾਖੋਰੀ ਦੀ ਸਿਆਸਤ ਮੁਤਲਕ ਤੇ ਤੁਹਾਨੂੰ ਬਹੁਤ ਚੁੱਭੀ ਹੈ।
ਅਕਾਲੀ ਆਗੂ bikram singh majithia ਨੂੰ ਮਾਨਯੋਗ ਸੁਪਰੀਮ ਕੋਰਟ ਵੱਲੋਂ ਜ਼ਮਾਨਤ ਮਿਲਣ ਅਤੇ ਡੇਰਾ ਬਿਆਸ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਵੱਲੋਂ ਨਾਭਾ ਜੇਲ੍ਹ ਜਾ ਕੇ bikram singh majithia ਨਾਲ ਮੁਲਾਕਾਤ ਕਰਨ ਨੂੰ ਲੈ ਕੇ ਕਾਫੀ ਚਰਚਾਵਾਂ ਜਿਹੜੀਆਂ ਛਿੜੀਆਂ ਹੋਈਆਂ ਨੇ ਔਰ ਮੁੱਖ ਮੰਤਰੀ ਵੱਲੋਂ ਉਹਨਾਂ ਨੇ ਤੰਜ ਵੀ ਕੱਸੇ ਜਾ ਰਹੇ ਨੇ, ਉਹਨਾਂ ਦੀ ਰਿਹਾਈ ਤੇ ਵੀ ਤੰਜ ਕੱਸੇ ਜਾ ਰਹੇ ਨੇ ਔਰ ਬਾਬਾ ਜੀ ਦਾ ਮਿਲਣਾ ਵੀ ਜਿਹੜਾ ਤੰਜ ਕੱਸੇ ਜਾ ਰਹੇ ਨੇ। ਉਸ ਸੰਬੰਧ ਵਿੱਚ ਸਾਡੇ ਨਾਲ ਅੱਜ ਵਿਰੋਧੀ ਧਿਰ ਦੇ ਸਾਬਕਾ ਨੇਤਾ ਜਿਹੜੇ ਨੇ ਔਰ ਵਿਧਾਇਕ ਸੁਖਪਾਲ ਸਿੰਘ ਖਹਿਰਾ ਜੀ ਸਾਡੇ ਨਾਲ ਮੌਜੂਦ ਨੇ। ਆਓ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਉਹ ਇਸ ਦੀ ਰਿਹਾਈ ਨੂੰ ਔਰ ਬਾਬਾ ਜੀ ਦੀ ਮੁਲਾਕਾਤ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਨੇ।
ਹਾਂਜੀ, ਦੇਖੋ, ਹਰ ਇੱਕ ਨੂੰ ਰਾਈਟ ਹੈ, ਕੋਈ ਆਦਮੀ ਆਪਣੇ ਰਿਸ਼ਤੇਦਾਰ ਨੂੰ ਜਾਂ ਦੋਸਤ ਮਿੱਤਰ ਨੂੰ ਜੇਲ੍ਹ ਵਿੱਚ ਜਾ ਕੇ ਮਿਲਣਾ ਚਾਹੁੰਦਾ, ਸਭ ਦਾ ਅਧਿਕਾਰ ਹੈ। ਔਰ ਉਹਨਾਂ ਨੇ ਬਾਹਰ ਨਿਕਲ ਕੇ ਜਿਹੜੀ ਆਬਜ਼ਰਵੇਸ਼ਨ ਕੀਤੀ, ਉਹ ਬਿਲਕੁਲ ਪੰਜਾਬ ਦੇ ਬੱਚੇ ਬੱਚੇ ਦੀ ਜ਼ੁਬਾਨ ਤੇ ਆ ਕਿ aam aadmi party ਸਰਕਾਰ ਭਗਵੰਤ ਮਾਨ ਬਦਲਾਖੋਰੀ ਤੇ ਉਤਰੇ ਹੋਏ ਨੇ। ਜਿਹੜਾ ਵੀ ਇਹਨਾਂ ਦੀ ਸਰਕਾਰ ਦਾ ਕੋਈ ਵਿਰੋਧ ਕਰਦਾ, ਦਮ ਰੱਖਦਾ, ਉਹਦੇ ਤੇ ਝੂਠੇ ਮੁਕੱਦਮੇ ਦਰਜ ਕਰਕੇ ਇਹਨਾਂ ਨੇ ਸੁੱਟਿਆ। ਮੈਂ ਉਹਦਾ ਸ਼ਿਕਾਰ ਹਾਂ, ਮੇਰੇ ਤੇ ਛੇ ਫਾਲਸ ਕੇਸਿਸ ਰਜਿਸਟਰ ਹੋਏ ਨੇ। ਸਿਮਿਲਰਲੀ ਬਿਕਰਮ ਮਜੀਠੀਏ ਨੂੰ ਫੜਿਆ, ਉਹਨੂੰ ਕਰਪਸ਼ਨ ਵਾਲਾ ਕੇਸ ਬਣਾ ਕੇ ਤੇ ਕਹੀ ਜਾਂਦੇ ਸੀ ਕਿ ਅਸੀਂ ਨਸ਼ੇ ਦਾ ਇੱਕ ਵੱਡਾ ਸੌਦਾਗਰ ਫੜ ਲਿਆ। ਸੋ ਇਸ ਕਰਕੇ ਅਗਰ ਔਰ ਇਸ ਤੋਂ ਇਲਾਵਾ ਜਿਹੜੇ ਸਾਰੇ ਪੰਜਾਬ ਦੇ ਵਿੱਚ ਪੱਤਰਕਾਰ ਨਹੀਂ ਬਖਸ਼ੇ ਗਏ, ਉਹਨਾਂ ਦੇ ਪਰਚੇ ਦਰਜ ਕੀਤੇ ਗਏ, ਕਾਰਕੁਨ, ਕੋਈ ਆਰਟੀਆਈ ਐਕਟਿਵਿਸਟ ਕੋਈ ਨਹੀਂ ਛੱਡਿਆ। ਇਹ ਸਭ ਨੂੰ ਪਤਾ ਕਿ ਅੱਜ ਬਦਲਾਖੋਰੀ ਦੇ ਤਹਿਤ ਝੂਠੇ ਪਰਚੇ ਦਰਜ ਕੀਤੇ। ਇਹੀ ਆਬਜ਼ਰਵੇਸ਼ਨ ਰਾਧਾ ਸੁਆਮੀ ਦੇ ਜਿਹੜੇ ਬਾਬਾ ਜੀ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਨੇ ਕੀਤੀ, ਇਹਦੇ 'ਚ ਕੋਈ ਉਹਨਾਂ ਨੇ ਗਲਤ ਗੱਲ ਨਹੀਂ ਕੀਤੀ। ਉਸ ਤੋਂ ਤੈਸ਼ ਵਿੱਚ ਆਣ ਕੇ ਭਗਵੰਤ ਮਾਨ ਨੇ ਇੱਕ ਬੜਾ ਘਟੀਆ ਟਵੀਟ ਕੀਤਾ। ਉਹਦੀ ਸ਼ਬਦਾਵਲੀ ਜਿਹੜੀ ਸੀਗੀ ਉਹ ਹੋਛੀ ਸੀ ਔਰ ਇੱਕ ਇਸ ਤਰ੍ਹਾਂ ਦਾ ਡੇਰਾ ਜਿਹੜਾ ਜਿਹਦੇ ਕਰੋੜਾਂ 'ਚ ਫਾਲੋਅਰਸ ਨੇ, ਉਹਨਾਂ ਦੇ ਅਧਿਆਤਮਕ ਗੁਰੂ ਨੂੰ ਇੱਦਾਂ ਦੇ ਸ਼ਬਦ ਵਰਤਣੇ ਜਿਹੜੇ ਸਰਾਸਰ ਗਲਤ ਸੀਗੇ। ਫਿਰ ਅਸੀਂ ਵੀ ਉਹਦਾ ਜਵਾਬ ਦਿੱਤਾ, ਟਵਿੱਟਰ ਤੇ ਵੀ ਦਿੱਤਾ, ਐਕਸ ਤੇ ਐਕਸ ਤੇ ਵੀ ਪੋਸਟ ਪਾ ਕੇ ਦਿੱਤਾ ਔਰ ਲਿਖਤੀ ਬਿਆਨ ਕਰਕੇ ਵੀ ਉਹਨੂੰ ਦਿੱਤਾ। ਤੇ ਮੈਂ ਸਮਝਦਾ ਕਿ ਭਗਵੰਤ ਮਾਨ ਤੇ ਕੇਜਰੀਵਾਲ ਨੂੰ ਅੰਦਰ ਪਹਿਲਾਂ ਝਾਤ ਮਾਰਨੀ ਚਾਹੀਦੀ। ਤੁਸੀਂ ਉਹੀ ਵਿਅਕਤੀ ਹੋ ਜਿਹੜੇ ਉਹਨਾਂ ਦੇ ਜਾ ਕੇ ਡੇਰੇ ਤੇ ਮਿੰਨਤਾਂ ਕੱਢਦੇ ਸੀ, ਵੋਟਾਂ ਲੈਣ ਦੀ ਖਾਤਰ ਉਹਨਾਂ ਦੇ ਅੱਗੇ ਲਿਟਦੇ ਸੀਗੇ। ਅੱਜ ਉਹਨਾਂ ਨੇ ਕੋਈ ਸੱਚੀ ਗੱਲ ਕਹਿਤੀ ਪੰਜਾਬ ਦੀ ਬਦਲਾਖੋਰੀ ਦੀ ਸਿਆਸਤ ਮੁਤਲਕ ਤੇ ਤੁਹਾਨੂੰ ਬਹੁਤ ਚੁੱਭੀ ਆ। ਰਹਿ ਗਈ ਗੱਲ aam aadmi party ਦੇ, ਮੈਂ ਦੇਖ ਰਿਹਾ ਸੀ ਬੇਤੁਕੀਆਂ ਦਲੀਲਾਂ ਦੇ ਰਿਹਾ ਸੀ ਹਰਪਾਲ ਚੀਮਾ ਤੇ ਕੋਈ ਬਲਤੇਜ ਪੰਨੂ ਕਿ ਜੀ ਬਿਕਰਮ ਮਜੀਠੀਆ ਨੂੰ ਜ਼ਮਾਨਤ ਹੀ ਮਿਲੀ ਆ, ਇਹ ਕਿਹੜਾ ਕੋਈ ਰਿਹਾ ਹੋਏ ਨੇ। ਇਹ ਭੁੱਲ ਗਏ ਕਿ ਇਹਨਾਂ ਦੇ ਆਪਣੇ ਆਗੂ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਡੀਆ, ਸਤਿੰਦਰ ਜੈਨ ਦੋ ਹਜ਼ਾਰ ਕਰੋੜ ਰੁਪਏ ਦੇ ਸ਼ਰਾਬ ਘੁਟਾਲੇ ਵਿੱਚ ਅੰਦਰ ਰਹੇ ਨੇ ਔਰ ਇੱਕ ਸਾਲ ਤੋਂ ਵੱਧ ਅੰਦਰ ਰਹੇ ਨੇ। ਅਲਟੀਮੇਟਲੀ ਉਹਨਾਂ ਨੂੰ ਵੀ ਬੇ ਜ਼ਮਾਨਤਾਂ ਸੁਪਰੀਮ ਕੋਰਟ ਨੇ ਦਿੱਤੀਆਂ। ਅਗਰ ਫਰਜ਼ ਕਰੋ ਤੁਸੀਂ ਦੂਸਰੇ ਕਿਸੇ ਵਿਅਕਤੀ ਨੂੰ ਕਹਿੰਦੇ ਕਿ ਜ਼ਮਾਨਤ ਮਿਲੀ ਆ, ਕੋਈ ਬਰੀ ਨਹੀਂ ਹੋਇਆ, ਤੇ ਤੁਹਾਡੇ ਆਗੂ ਕਿਹੜਾ ਬਰੀ ਹੋ ਚੁੱਕੇ ਨੇ? ਸੋ ਇਸ ਲਈ ਜਿਹੜੀ ਵੀ ਗੱਲ ਅੱਜ ਪੰਜਾਬ ਦੇ ਵਿੱਚ ਇਹ ਕਰ ਰਹੇ ਨੇ, ਇਹ ਪੁਲਿਸ ਦੇ ਤੰਤਰ ਦੇ ਰਾਹੀਂ ਰਾਜ ਕਰ ਰਹੇ ਨੇ। ਅੱਜ ਪੰਜਾਬ ਪੁਲਿਸ ਸਟੇਟ ਬਣਾ ਕੇ ਰੱਖ ਦਿੱਤਾ, ਝੂਠੇ ਪੁਲਿਸ ਮੁਕਾਬਲੇ, ਝੂਠੇ ਪੁਲਿਸ ਦੇ ਪਰਚੇ, ਦਹਿਸ਼ਤ ਦਾ ਮਾਹੌਲ, ਔਰ ਜਿਨ੍ਹਾਂ ਲੋਕਾਂ ਨੂੰ ਲਗਾਮ ਪਾਉਣੀ ਉਧਰਲੇ ਪਾਸੇ ਪੁਲਿਸ ਜਾਂਦੀ ਨਹੀਂ। ਬਸ ਜਿੰਨੇ ਸਿਆਸੀ ਵਿਰੋਧੀ ਜਾਂ ਜਿਹੜੇ ਲੋਕ ਜੁਰਤ ਕਰਦੇ ਸਰਕਾਰ ਦੀਆਂ ਦੀ ਪੋਲ ਖੋਲ੍ਹਣ ਲਈ, ਉਹਨਾਂ ਤੇ ਪਰਚੇ ਦਰਜ ਕੀਤੇ ਜਾ ਰਹੇ। ਇਸ ਲਈ ਇਹਨਾਂ ਨੂੰ ਆਪਣੇ ਅੰਦਰ ਝਾਤ ਮਾਰਨੀ ਚਾਹੀਦੀ ਔਰ ਜਿਹੜੇ ਅਪਸ਼ਬਦ ਭਗਵੰਤ ਮਾਨ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਸਾਹਿਬ ਵਾਸਤੇ ਵਰਤੇ, ਉਹ ਉਹਦੇ ਵਾਸਤੇ ਉਹਨੂੰ ਜਨਤਕ ਮਾਫੀ ਮੰਗਣੀ ਚਾਹੀਦੀ ਹੈ।
ਇਹ ਖਹਿਰਾ ਸਾਹਿਬ, ਦੇਖੋ ਡੇਰਾ ਬਿਆਸ ਦੇ ਤਕਰੀਬਨ ਭਾਰਤ ਦੇ ਵਿੱਚ ਬਾਰਾਂ ਕਰੋੜ ਤੋਂ ਵੱਧ ਉਹਨਾਂ ਦੇ ਜਿਹੜੇ ਸੇਵਕ ਸ਼ਰਧਾਲੂ ਨੇ, ਉਹਨਾਂ ਦੀ ਆਸਥਾ ਤੇ ਦੇਖੋ ਬਹੁਤ ਬ- ਬੁਰਾ ਇਫੈਕਟ ਪੈ ਗਿਆ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇਹਨਾਂ ਨੂੰ ਸ- ਸਮੁੱਚੇ ਉਹਨਾਂ ਦੇ ਪੈਰੋਕਾਰਾਂ ਕੋਲੋਂ, ਬਾਬਾ ਜੀ ਕੋਲੋਂ, ਦੇ ਮੈਨੇਜਮੈਂਟ ਕੋਲੋਂ ਮਾਫੀ ਮੰਗਣੀ ਚਾਹੀਦੀ ਹੈ?
ਸੁਭਾਵਿਕ ਹੈ ਨਾ ਜੀ, ਜਦੋਂ ਕੋਈ ਇੱਕ ਡੇਰਾ ਜਿਹੜਾ ਸਮਾਜਿਕ ਗਤੀਵਿਧੀਆਂ ਵਿੱਚ ਤੇ ਲੋਕਾਂ ਨੂੰ ਠੀਕ ਰਾਹ ਤੇ ਪਾਉਂਦਾ, ਜਦ ਉਹਨਾਂ ਦੇ ਕਰੋੜਾਂ ਫੋਲੋਅਰਸ ਤੇ ਅਸਰ ਜਿਹੜਾ ਉਹ ਸੁਭਾਵਿਕ ਪੈਣਾ, ਕਿਉਂਕਿ ਉਹਨਾਂ ਦੇ ਤੁਸੀਂ ਜਿਹੜੇ ਉਹਨਾਂ ਦੇ ਅਧਿਆਤਮਕ ਗੁਰੂ ਨੇ ਉਹਨਾਂ ਦੇ ਮੁਤਲਕ ਤੁਸੀਂ ਅਪਸ਼ਬਦ ਵਰਤੇ ਨੇ ਔਰ ਉਹਨਾਂ ਨੂੰ ਬੜੀ ਵੱਡੀ ਠੇਸ ਪਹੁੰਚੀ ਆ। ਔਰ ਮੈਂ ਜਿੱਦਾਂ ਪਹਿਲਾਂ ਰਿਪੀਟ ਕਰ ਦਿੰਦਾ ਦੁਬਾਰਾ ਕਿ ਇਹ ਭਗਵੰਤ ਮਾਨ, ਕੇਜਰੀਵਾਲ, ਸਿਸੋਡੀਆ, ਇਹ ਉਹ ਵਿਅਕਤੀ ਨੇ ਵਿੱਚ ਇਹਨਾਂ ਦੇ ਮੰਤਰੀ ਸੰਤਰੀ ਜਿਹੜੇ ਬਾਬਾ ਜੀ ਦੇ ਡੇਰੇ ਤੇ ਜਾ ਕੇ ਮਿੰਨਤਾਂ ਕੱਢ ਕੇ ਲੰਮੇ ਪੈ ਕੇ ਉਹਨਾਂ ਨੂੰ ਉਹਨਾਂ ਨਾਲ ਮੁਲਾਕਾਤ ਕਰਨਾ ਚਾਹੁੰਦੇ ਸੀ ਔਰ ਉਹਨਾਂ ਦੇ ਜ਼ਰੀਏ ਇੱਕ ਸੁਨੇਹਾ ਘੱਲਣਾ ਚਾਹੁੰਦੇ ਸੀ ਉਹਨਾਂ ਦੇ ਸਾਰੇ ਕਰੋੜਾਂ ਫੋਲੋਅਰਸ ਨੂੰ ਕਿ ਅਸੀਂ ਇਹ ਇਹ ਇਸ ਬਾਬਾ ਜੀ ਦਾ ਆਸ਼ੀਰਵਾਦ ਸਾਡੇ ਨਾਲ ਹੈ, ਤੇ ਜੇ ਬਾਬਾ ਜੀ ਨੇ ਕੋਈ ਸੱਚੀ ਗੱਲ ਕਹਿਤੀ ਹੈ ਤੇ ਹੁਣ ਇਹਨਾਂ ਨੂੰ ਚੁੱਭਦੀ ਹੈ, ਇਸ ਗੱਲ ਲਈ ਇਹਨਾਂ ਨੂੰ ਜਨਤਕ ਮਾਫੀ ਮੰਗਣੀ ਚਾਹੀਦੀ।
ਦੇਖੋ ਜੀ, ਡੇਰਾ ਬਿਆਸ ਨੇ ਕਦੇ ਵੀ ਪੱਖਪਾਤ ਨਹੀਂ ਕੀਤਾ। ਜਿਵੇਂ ਕਰੋਨਾ ਕਾਲ ਆਇਆ, ਹੜ੍ਹ ਪੀੜਤਾਂ ਦੇ ਵਿੱਚ ਮਦਦ ਕੀਤੀ, ਉਦੋਂ ਵੀ ਡੇਰਾ ਬਿਆਸ ਨੇ ਪੰਜਾਬ ਸਰਕਾਰ ਨੂੰ ਦੋ ਕਰੋੜ ਰੁਪਈਆ ਦਿੱਤਾ ਸੀਗਾ, ਜੰਮੂ ਕਸ਼ਮੀਰ ਦੀ ਨੂੰ ਦਿੱਤਾ ਸੀ, ਹਿਮਾਚਲ ਨੂੰ ਦਿੱਤਾ ਸੀਗਾ। ਉਦੋਂ ਵੀ ਤੇ ਇਹੀ ਬਾਬਾ ਜੀ, ਇਹੋ ਗੁਰੂ ਘਰ ਸੀ ਜਿਨ੍ਹਾਂ ਨੇ ਸੇਵਾ ਕੀਤੀ। ਅੱਜ ਇਹਨਾਂ ਨੂੰ ਕਿਉਂ ਮਾੜਾ ਕਿਹਾ ਜਾ ਰਿਹਾ?
ਜੇ ਜਦੋਂ ਤਾਂ ਉਹ ਇਹਨਾਂ ਦੀ ਮਦਦ ਕਰਨ ਜਾਂ ਕੋਈ ਯੋਗਦਾਨ ਪਾਉਣ ਹੜ੍ਹ ਪੀੜਤਾਂ ਲਈ, ਉਦੋਂ ਤਾਂ ਬਾਬਾ ਗੁਰਿੰਦਰ ਸਿੰਘ ਜੀ ਤੇ ਰਾਧਾ ਸੁਆਮੀ ਦਾ ਡੇਰਾ ਜਿਹੜਾ ਬਹੁਤ ਅੱਛਾ ਵਾ। ਤੇ ਜੇ ਉਹ ਕਿਸੇ ਆਪਣੇ ਰਿਸ਼ਤੇਦਾਰ ਨੂੰ ਮਿਲ ਲੈਣ, ਕੋਈ ਸੱਚੀ ਗੱਲ ਕਹਿ ਦੇਣ, ਤੇ ਫਿਰ ਇਹਨਾਂ ਨੂੰ ਜਿਹੜੀ ਹੈਗੀ ਆ ਉਹ ਬੁਰੇ ਲੱਗਦੇ ਨੇ। ਔਰ ਮੈਂ ਫਿਰ ਦੁਬਾਰਾ ਰਿਪੀਟ ਕਰ ਦਿੰਦਾ ਕਿ ਭਗਵੰਤ ਮਾਨ ਤੇ ਕੇਜਰੀਵਾਲ ਦੀ ਟੋਟਲ ਪੋਲਿਟਿਕਸ ਅੱਜ ਪੁਲਿਸ ਦੇ ਸਿਰ ਤੇ ਆ ਔਰ ਉਹ ਬਦਲਾਖੋਰੀ ਤੇ ਉਤਰੇ ਹੋਏ ਨੇ। ਔਰ ਅੰਤ ਤੇ ਇੰਤਹਾ ਹੁਣ ਹੋ ਗਈ ਜਦੋਂ ਇਹਨਾਂ ਨੇ ਬਾਬਾ ਗੁਰਿੰਦਰ ਸਿੰਘ ਜੀ ਔਰ ਰਾਧਾ ਸੁਆਮੀ ਦੇ ਡੇਰੇ ਨੂੰ ਵੀ ਨਹੀਂ ਬਖਸ਼ਿਆ, ਉਹਨਾਂ ਨੂੰ ਵੀ ਆਪਣੇ ਨਿਸ਼ਾਨੇ ਤੇ ਲਿਆ। ਔਰ ਇਸ ਤੋਂ ਪਹਿਲਾਂ ਅਜੀਤ ਅਖਬਾਰ ਦੇ ਜਿਹੜੇ ਸੰਪਾਦਕ ਸੰਪਾਦਕ ਆ ਡਾਕਟਰ ਬਰਜਿੰਦਰ ਸਿੰਘ ਹਮਦਰਦ, ਉਹਨਾਂ ਤੇ ਵਿਜੀਲੈਂਸ ਦੀ ਇਨਕੁਆਇਰੀ ਝੂਠੀ। ਉਸ ਤੋਂ ਇਲਾਵਾ ਪੰਜਾਬ ਕੇਸਰੀ ਗਰੁੱਪ ਦੇ ਜਗਬਾਣੀ ਦੇ ਹੁਣ ਤਾਜ਼ੇ ਉਹਨਾਂ ਤੇ ਹਮਲੇ ਕੀਤੇ। ਜਿਹੜਾ ਮੀਡੀਆ ਹਾਊਸ ਜਾਂ ਜਿਹੜਾ ਵਿਅਕਤੀ ਇਹਨਾਂ ਦੇ ਆਖੇ ਨਹੀਂ ਲੱਗਦਾ, ਉਹਨੂੰ ਪੁਲਿਸ ਤੰਤਰ ਦੇ ਰਾਹੀਂ ਡਰਾਉਂਦੇ ਨੇ, ਜਿਹਦੀ ਕਿ ਬਹੁਤ ਸਖਤ ਸ਼ਬਦਾਂ 'ਚ ਅਸੀਂ ਨਿਖੇਧੀ ਕਰਦੇ। ਤਾਂ ਮੈਂ ਦੁਬਾਰਾ ਦੁਬਾਰਾ ਪੰਜਾਬ ਦੇ ਵਿੱਚ aam aadmi party ਨੇ ਪੰਜਾਬ ਨੂੰ ਇੱਕ ਪੁਲਿਸ ਸਟੇਟ ਬਣਾ ਕੇ ਰੱਖਤਾ, ਇਹ ਸ਼ਬਦ ਪ੍ਰਚਲਿਤ ਕੀਤਾ ਪੰਜਾਬ ਦੇ ਵਿੱਚ।
ਆਉਂਦੇ ਸਮੇਂ ਵਿੱਚ ਇਸ ਤੋਂ ਪਹਿਲਾਂ ਖਹਿਰਾ ਸਾਹਿਬ, ਇਹਨਾਂ ਦੇ ਵੱਲੋਂ ਪੰਜਾਬ ਸਰਕਾਰ ਵੱਲੋਂ ਪੀਟੀਸੀ ਅਦਾਰੇ ਨਾਲ ਵੀ ਜਿਹੜੀ ਸੀ ਬੜੀ ਕਾਫੀ ਇਹਨਾਂ ਨੇ ਰੰਜਿਸ਼ ਰੱਖੀ, ਐਸਜੀਪੀਸੀ ਨਾਲ ਵੀ ਰੱਖੀ ਆ।
ਜਿਹੜਾ ਵੀ ਜਿਹੜਾ ਵੀ ਅਦਾਰਾ, ਚਾਹੇ ਉਹ ਮੀਡੀਆ ਹਾਊਸ ਹੈ, ਚਾਹੇ ਕੋਈ ਸੰਸਥਾ ਹੈ, ਜਿਹੜਾ ਇਹਨਾਂ ਦੇ ਆਖੇ ਨਹੀਂ ਲੱਗਦਾ, ਉਹਨੂੰ ਇਹ ਪੁਲਿਸ ਦੇ ਰਾਹੀਂ ਦਬਾਉਂਦੇ ਨੇ। ਤੁਸੀਂ ਈਵਨ ਐਸਜੀਪੀਸੀ ਦੀ ਗੱਲ ਉਠਾਈ ਆ, ਭਗਵੰਤ ਮਾਨ ਵਰਗਾ ਇੱਕ ਨਾਸਤਿਕ ਆਦਮੀ ਐਸਜੀਪੀਸੀ ਤੇ ਗੋਲਕ ਤੇ ਸਵਾਲ ਉਠਾ ਲਿਆ ਉਠਾ ਰਿਹਾ ਵਾ। ਔਰ ਜਿਹੜੀ ਉਹਨਾਂ ਨੇ ਐਫ ਆਈ ਆਰ ਦਰਜ ਕੀਤੀ ਆ ਤਿੰਨ ਸੌ ਅਠਾਈ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਬਾਰੇ, ਉਹਦੇ ਵਿੱਚ ਵੀ ਇਹਨਾਂ ਨੂੰ ਮੂੰਹ ਦੀ ਖਾਣੀ ਪਈ ਆ। ਜਿਹੜਾ ਜਿਹੜਾ ਐਲਾਨ ਇਹਨੇ ਮਾਘੀ ਦੇ ਮੇਲੇ ਤੇ ਕੀਤਾ ਕਿ ਅਸੀਂ ਇੱਕ ਸੌ ਉਣਹੱਤਰ ਸਰੂਪ ਰਾਜਾ ਸਾਹਿਬ ਦੇ ਸਥਾਨ ਜਿਹੜਾ ਬੰਗਿਆਂ ਦੇ ਨੇੜੇ ਆ, ਉਹ ਨਾਭ ਕਮਲ ਜੀ ਦਾ, ਉੱਥੋਂ ਅਸੀਂ ਉਹ ਬਰਾਮਦ ਕਰ ਰਹੇ ਨੇ। ਤੇ ਜਦ ਮੈਨੇਜਮੈਂਟ ਨੇ ਕਿਹਾ ਕਿ ਇਹ ਸਰਾਸਰ ਝੂਠ ਹੈ, ਇੱਥੋਂ ਕੋਈ ਕਿਸੇ ਤਰ੍ਹਾਂ ਦਾ ਕੋਈ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਮਿਸਿੰਗ ਨਹੀਂਗਾ, ਅਸੀਂ ਬਾਅਦਬ ਤਰੀਕੇ ਨਾਲ ਉਸ ਨੂੰ ਰੱਖਦੇ ਹਾਂ, ਔਰ ਐਸਜੀਪੀਸੀ ਨੇ ਕਦੀ ਉਹਨਾਂ ਦੇ ਮੁਤਲਕ ਕੋਈ ਸ਼ਿਕਾਇਤ ਨਹੀਂ ਕੀਤੀ। ਫਿਰ ਹਰਪਾਲ ਚੀਮੇ ਨੇ ਆਣ ਕੇ ਉੱਥੇ ਇੱਕ ਕਿਸਮ ਦੀ ਮਾਫੀ ਮੰਗੀ ਔਰ ਉੱਥੇ ਕਿਹਾ ਕਿ ਜੀ ਇਹ ਐਸਆਈਟੀ ਔਰ ਚੀਫ ਮਿਨਿਸਟਰ ਦੇ ਦਰਮਿਆਨ ਕੋਈ ਕਮਿਊਨੀਕੇਸ਼ਨ ਗੈਪ ਸੀ, ਲੇਕਿਨ ਅੱਜ ਤੱਕ ਕਿਸੇ ਐਸਆਈਟੀ ਅਫਸਰ ਜਿਸ ਨੇ ਮਿਸਲੀਡ ਕੀਤਾ ਚੀਫ ਮਿਨਿਸਟਰ ਨੂੰ, ਨਾ ਉਹਦੇ ਤੇ ਕੋਈ ਕਾਰਵਾਈ ਹੋਈ ਆ ਤੇ ਨਾ ਭਗਵੰਤ ਮਾਨ ਨੇ ਮੁੜ ਕੇ ਕੋਈ ਜਨਤਕ ਤੌਰ ਤੇ ਸਵੀਕਾਰ ਕੀਤਾ ਕਿ ਮੈਂ ਗਲਤ ਬਿਆਨ ਦਿੱਤਾ ਸੀਗਾ। So what I would say is ਕਿ ਅਨਟ੍ਰੇਨਡ ਬੰਦਿਆਂ ਦੇ ਹੱਥ ਪੰਜਾਬ ਦਾ ਰਾਜ ਆ ਗਿਆ। ਇਹਨਾਂ ਨੇ ਸਾਡੇ ਪੰਜਾਬ ਦਾ ਬੇੜਾ ਗਰਕ ਕਰਤਾ, ਸਾਢੇ ਲੱਖ ਚਾਰ ਲੱਖ ਕਰੋੜ ਤੋਂ ਜ਼ਿਆਦਾ ਕਰਜ਼ਈ ਬਣਾਤਾ ਸਟੇਟ ਨੂੰ। ਔਰ ਮੈਂ ਇਹਨੂੰ ਕਹੂੰਗਾ ਕਿ ਇਹ ਇਸ਼ਤਿਹਾਰਾਂ ਦੀ ਸਰਕਾਰ ਹੈ, ਇਹ ਖੰਭਿਆਂ ਤੇ ਟੰਗੇ ਪੋਸਟਰਾਂ ਦੀ ਸਰਕਾਰ ਹੈ ਔਰ ਪੁਲਿਸ ਦੇ ਜ਼ਰੀਏ ਆਪਣੀ ਰਾਜਨੀਤੀ ਕਰਨ ਵਾਲੀ ਸਰਕਾਰ ਰਹਿ ਗਈ।
ਖਹਿਰਾ ਸਾਹਿਬ, ਤੁਸੀਂ ਸਮਝਦੇ ਹੋ ਕਿ ਪੰਜਾਬ ਸਰਕਾਰ ਨੂੰ ਬਾਬਾ ਜੀ ਤੋਂ ਜਾਂ ਉਹਨਾਂ ਦੇ ਚੇਲਿਆਂ ਤੋਂ ਜਾਂ ਉਹਨਾਂ ਦੀ ਮੈਨੇਜਮੈਂਟ ਤੋਂ ਮਾਫੀ ਮੰਗਣੀ ਚਾਹੀਦੀ ਹੈ ਜਿਹੜੀ ਉਹਨਾਂ ਨੂੰ?
ਸੁਭਾਵਕ ਸੁਭਾਵਕ ਗੱਲ ਹੈ ਨਾ ਜੀ, ਜਦੋਂ ਕੋਈ ਆਦਮੀ ਨਫ਼ਰਤ ਦੀ ਭਾਵਨਾ ਨਾਲ ਕੋਈ ਇਸ ਤਰ੍ਹਾਂ ਦੇ ਅਪਸ਼ਬਦ ਲਿਖਦਾ ਜਿਹੜੇ ਇਹਨਾਂ ਨੇ ਲਿਖੇ ਕਿ ਕਿ ਮੁਲਾਕਾਤੀ ਹੀ ਜਾ ਕੇ ਜੱਜ ਬਣ ਗਏ, ਇਹ ਭੁੱਲ ਗਏ ਕਿ ਅੱਜ ਪੰਜਾਬ ਦੇ ਵਿੱਚ ਪੁਲਿਸ ਦਾ ਕੰਮ ਵੀ ਭਗਵੰਤ ਕਰ ਰਿਹਾ ਵਾ, ਜੁਡੀਸ਼ਰੀ ਦਾ ਵੀ ਕੰਮ ਆਪਣੇ ਹੱਥਾਂ 'ਚ ਲਿਆ ਵਾ, ਆਪੇ ਹੀ ਵਕੀਲ ਨੇ, ਆਪੇ ਹੀ ਜੱਜ ਨੇ, ਆਪੇ ਹੀ ਬੰਦੇ ਨੂੰ ਫੜ ਕੇ ਅੰਦਰ ਦੇ ਕੇ ਐਲਾਨ ਕਰ ਦਿੰਦੇ ਨੇ ਕਿ ਫਲਾਨਾ ਆਦਮੀ ਦੋਸ਼ੀ ਆ। ਪਰ ਸੁਪਰੀਮ ਕੋਰਟ ਤੋਂ ਬੇਲ ਮਿਲਣ ਤੋਂ ਬਾਅਦ ਇਹਨਾਂ ਨੇ ਬਹੁਤ ਪੰਜਾਬ ਔਰ ਵਿਸ਼ਵ 'ਚ ਬੈਠੇ ਲੋਕਾਂ ਨੇ ਭਗਵੰਤ ਮਾਨ ਦੀ ਨਿਖੇਧੀ ਕੀਤੀ ਆ। ਔਰ ਇਹ ਕਹਿਣਾ ਕਿ ਸਿਰਫ ਇਹਨਾਂ ਨੂੰ ਜ਼ਮਾਨਤ ਮਿਲੀ ਜੀ, ਇਹ ਕਿਹੜਾ ਬਰੀ ਹੋ ਗਏ, ਤੇ ਫਿਰ ਅੰਦਰ ਝਾਤ ਮਾਰ ਲੈਣ ਕੇਜਰੀਵਾਲ ਤੇ ਸਿਸੋਡੀਆ ਤੇ ਸਤਿੰਦਰ ਜੈਨ, ਜਿਹੜੇ ਖੁਦ ਸੁਪਰੀਮ ਕੋਰਟ ਤੋਂ ਸਾਲ-ਸਾਲ ਡੇਢ ਡੇਢ ਸਾਲ ਕੈਦ ਕੱਟ ਕੇ ਜੇਲ੍ਹ 'ਚ ਰਹਿ ਕੇ ਆ ਬਾਹਰ ਆਏ ਨੇ। ਸੋ ਇਹਨਾਂ ਦੀ ਸਾਰੀ ਦੋਗਲੀ ਰਾਜਨੀਤੀ ਦਾ ਖੁਲਾਸਾ ਇਸ ਸਾਰੇ ਘਟਨਾਕ੍ਰਮ ਵਿੱਚ ਪਿਛਲੇ ਦੋ ਤਿੰਨ ਦਿਨ 'ਚ ਹੋ ਚੁੱਕਾ ਜੀ।
ਪੀਟੀਸੀ ਨਾਲ ਗੱਲਬਾਤ ਕਰਨ ਲਈ ਖਹਿਰਾ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ। ਕੈਮਰਾਮੈਨ ਜੁਗੇਸ਼ ਦੇ ਨਾਲ ਰਕੇਸ਼ ਕੁਮਾਰ, PTC News, ਬਾਬਾ ਬਕਾਲਾ ਸਾਹਿਬ।